ਸ਼ਰਾਬ ਪੀ ਕੇ ਉਗਰਾਹੀ ਕਰਦੇ ਵਿਅਕਤੀ ਜਿਹੜੇ ਕਿ ਪਿੰਡ ਵਾਸੀਆਂ ਦੇ ਵੱਲੋਂ ਕਾਬੂ ਕਰ ਲਏ ਗਏ ਨੇ ਤਾਂ ਦੱਸਿਆ ਜਾ ਰਿਹਾ ਹੈ ਕਿ ਬਿਰਦਾਸ਼ਰਮ ਸੰਬੰਧੀ ਇਹਨਾਂ ਦੇ ਵੱਲੋਂ ਉਗਰਾਹੀ ਕੀਤੀ ਜਾ ਰਹੀ ਸੀ ਨਾਬਾ ਬਲਾਕ ਦੇ ਪਿੰਡ ਥੂਹੀ ਵਿਖੇ ਗੁਰੂ ਦੇ ਬਾੜੇ ਦੇ ਵਿੱਚ ਸ਼ਰਾਬ ਦਾ ਸੇਵਨ ਕਰਕੇ ਬਿਰਦਾਸ਼ਰਮ ਦੇ ਨਾਂ ਤੇ ਉਗਰਾਹੀ ਇਕੱਠੀ ਕਰਨ ਦੇ ਦੋਸ਼ ਲੱਗੇ ਨੇ ਤੇ ਇਹਨਾਂ ਚਾਰ ਵਿਅਕਤੀਆਂ ਨੂੰ ਪਿੰਡ ਵਾਸੀਆਂ ਨੇ ਕਾਬੂ ਕਰ ਲਿਆ ਪਿੰਡ ਵਾਸੀਆਂ ਦੇ ਅੱਗੇ ਆਖਰ ਮੁਆਫੀ ਮੰਗ ਕੇ ਫਿਰ ਇਹਨਾਂ ਵੱਲੋਂ ਖੇੜਾ ਛੁਡਾਇਆ ਗਿਆ ਉਗਰਾਹੀ ਇਕੱਠੀ ਕਰਨ ਵਾਲੇ ਵਿਅਕਤੀਆਂ ਦਾ ਕਹਿਣਾ ਹੈ ਕਿ ਰਾਤ ਨੂੰ ਸ਼ਰਾਬ ਪੀਤੀ ਸੀ ਪਰ ਇਹ ਗਲਤੀ ਬਿਲਕੁਲ ਨਹੀਂ ਕਰਨਗੇ ਪਰ ਹੈਰਾਨੀ ਦੀ ਗੱਲ ਹੈ ਕਿ ਦਸਤਾਰਾ ਸਜਾ ਕੇ ਗੁਰੂ ਦੇ ਬਾੜੇ ਦੇ ਵਿੱਚ ਸ਼ਰਾਬ ਦਾ ਸੇਵਨ ਕਿਤੇ ਨਾ ਕਿਤੇ ਸਿੱਖੀ ਨੂੰ ਇਹ ਬਦਨਾਮ ਕਰ ਰਹੇ ਨੇ ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਉਗਰਾਹੀ ਇਕੱਠੀ ਕਰਨ ਦੇ ਲਈ ਆਉਂਦਾ ਹੈ ਤਾਂ ਉਸ ਦੀ ਤੁਸੀਂ ਪੂਰੇ ਤਰੀਕੇ ਦੇ ਨਾਲ ਪਹਿਲਾਂ ਜਾਂਚ ਪੜਤਾਲ ਕਰ ਲਵੋ ਕਿਤੇ ਉਹ ਦਿਨ ਨੂੰ ਗ੍ਰਾਹੀ ਕਰਕੇ ਰਾਤ ਨੂੰ ਸ਼ਰਾਬ ਦਾ ਸੇਵਨ ਤਾਂ ਨਹੀਂ ਕਰਦਾ ਕਿਉਂਕਿ ਇਸੇ ਤਰੀਕੇ ਦਾ ਮਾਮਲਾ ਸਾਹਮਣੇ ਆਇਆ ਆਖਿਰ ਇਹਨਾਂ ਪਿੰਡ ਵਾਸੀਆਂ ਦੇ ਵੱਲੋਂ ਫਿਰ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਫਿਰ ਇਹਨਾਂ ਦੇ ਵੱਲੋਂ ਮਾਫੀ ਮੰਗੀ ਖੇੜਾ ਚੁਰਾਇਆ ਗਿਆ ਇਸ ਮੌਕੇ ਤੇ ਗੁਰੂ ਘਰ ਦੇ ਪ੍ਰਧਾਨ ਤੇ ਹੋਰ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਹਰ 15 ਦਿਨਾਂ ਬਾਅਦ ਪੜੇ ਚੋਗਰਾਹੀ ਕਰਦੇ ਨੇ ਜਦੋਂ ਉਹਨਾਂ ਨੂੰ ਸ਼ੱਕ ਪਿਆ ਮੂਹ ਦੇ ਵਿੱਚੋਂ 스멜 ਆ ਰਹੀ ਸੀ ਤਰਦ ਬੋਚਾ ਗਿਆ ਤਾਂ ਪਤਾ ਲੱਗਿਆ ਕਿ ਇਹ ਸ਼ਰਾਬ ਦਾ ਸੇਵਨ ਕਰਕੇ ਸਿੱਖੀ ਨੂੰ ਬਦਨਾਮ ਕਰਦੇ ਨੇ ਤੇ ਸਰਪੰਚ ਦਾ ਵੀ ਕਹਿਣਾ ਹੈ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਸਵਿੰਦਰ ਸਿੰਘ ਅਬਦੀ ਜਸਵਿੰਦਰ ਜੀ ਪਿੰਡ ਕਿਹੜਾ ਟੋਟਾ ਗੁਰਨਾਕਨਗਰ ਪਟਿਆਲਾ ਗੁਰਨਾਕਨਗਰ ਪਟਿਆਲਾ ਇਹ ਜਿਹੜੀ ਤੁਸੀਂ ਸੇਵਾ ਇਕੱਠੀ ਕਰਦੇ ਹੋ ਤੁਹਾਡੇ ਬਾਬਾ ਜੀ ਤੁਹਾਨੂੰ ਸੇਵਾ ਭੇਜਦੇ ਨੇ ਤੁਸੀਂ ਤਨਖਾਹ ਲੈਣੇ ਜਾਂ ਸੇਵਾ ਕਰਦੇ ਹੋ ਤਨਖਾਹ ਲੈਣੇ ਹਾਂ ਜੀ ਕਿੰਨੀ ਤਨਖਾਹ ਲੈਣੇ ਹੋ ਕਿ ਜ ਸਾ 3000 ਰੁਪਿਆ ਦਿੰਦੇ ਆ ਜੀ ਤੇ ਬਾਕੀ ਰਕਮ ਉਚੰਦੇ ਦਿੰਦੇ ਆ। ਅੱਛਾ। ਕਿੰਨੇ ਚਿਰ ਤੋਂ ਕਰ ਰਹੇ ਹੋ ਸੇਵਾ? ਹੋ ਗਏ ਜੀ 2-2.5 ਮਹੀਨੇ ਹੋ ਗਏ ਮਿੰਨਾ। ਤੁਹਾਡੇ ਬਾਪੇ ਨੂੰ ਪਤਾ ਵੀ ਤੁਸੀਂ ਸ਼ਰਾਬ ਪੀਂਦੇ ਹੋ? ਨਹੀਂ। ਪਤਾ ਨਹੀਂ। ਤੇ ਫਿਰ ਤੁਸੀਂ ਸ਼ਰਾਬ ਪੀ ਕੇ ਪਿੰਡ 'ਚ ਸੰਗਤ ਤੋਂ ਉਹ ਇਕੱਠੀ ਕਰਦੇ ਹੋ ਜਾਂ ਸੇਵਾ ਲੈ ਜਾਂਦੇ ਹੋ? ਨਹੀਂ ਜੀ ਰਾਤ ਪੀਤੀ ਏ। ਰਾਤ ਪੀਤੀ ਏ। ਠੀਕ ਹੈ ਜੀ ਸਾਡੀ ਗਲਤੀ ਆ ਸਰ। ਅੱਗੇ ਤੋਂ ਅਸੀਂ ਪਿੰਡ 'ਚ ਨਹੀਂ ਆਵਾਂਗੇ। ਅੱਗੇ ਤੋਂ ਸ਼ਰਾਬ ਪੀ ਕੇ ਸੇਵਾ ਨਹੀਂ ਕਰਾਂਗੇ। ਸੇਵਾ ਅਸੀਂ ਛੱਡ ਹੀ ਦਾਂਗੇ ਜੀ। ਗਲਤੀ ਮੈਨੂੰ ਵੀ ਮੈਂ ਗੁਰੂ ਦਾ ਬਣਾ ਪਾ ਕੇ ਸ਼ਰਾਬ ਪੀਣਾ। ਕਦੀ ਨਹੀਂ ਕਰਾਂਗੇ ਜੀ ਗਲਤੀ ਮੰਨੋ ਕਿ ਗੁਰੂ ਦਾ ਪਾਣਾ ਆਪਾਂ ਗਏ ਸੀ ਸ਼ਰਾਬ ਪੀਣਾ ਤੇ ਸੇਵਾ ਇਕੱਠੀ ਕਰਦੇ ਆ ਗਲਤੀ ਮੰਨਦੇ ਆ ਜੀ ਅਸੀਂ ਇਹ ਤੁਹਾਨੂੰ ਆਪਾਂ ਕਿ ਤਿਰਦਾ ਆਸ਼ਰਮ ਹਲੀਪੁਰ ਪਟਿਆਲੇ ਦਾ ਰਾਤ ਕੀਤੀ ਸੀ ਹਾਂ ਜੀ ਹਾਂ ਜੀ ਚਾਰਾਂ ਨੇ ਪੀਤੀ ਰਾਤ ਦਾਰੂ ਨਹੀਂ ਮੈਂ ਪੀਤੀ ਜੀ ਆਪਾਂ ਕਿਤੇ ਨਾਂ ਨਹੀਂ ਲੈਂਦੇ ਤੁਸੀਂ ਪੀਤੀ ਆ ਹਾਂ ਜੀ ਅੱਛਾ ਜਿਹੜਾ ਇਹ ਇਕੱਠਾ ਕਰਕੇ ਤੇ ਜਾਂਦੇ ਹਾਂ ਸਾਰਾ ਸਮਾਨ ਇਹ ਉੱਤੇ ਆਸ਼ਰਮ ਤੇ ਜਾਂਦਾ ਜੀ ਆਸ਼ਰਮ ਤੁਹਾਨੂੰ ਕਹਿੰਦਾ ਵੀ ਦਾਰੂ ਪੀ ਕੇ ਪਿੰਡ ਚ ਮੇਰੀ ਖਾਲਤਾ ਜੀ ਕੋਈ ਪ੍ਰੋਗਰਾਮ ਸੀ ਇਸ ਕਰਕੇ ਮਾੜੀ ਜੀ ਪੀ ਲਈ ਸੀ ਜਿਹੜਾ ਤੁਸੀਂ ਗੁਰੂ ਦਾ ਬਾਣਾ ਪਾਇਆ ਹੋਇਆ ਦੇ ਦਮਦਲਾ ਪਰ ਪੀ ਨਹੀਂ ਨਹੀਂ ਫਿਰ ਪਾਪੀ ਕਰ ਦੋ ਇਹ ਰਾਤ ਨੂੰ ਮਾੜਾ ਲਾਲਿਆ ਸੀ ਉਹ ਮੁੰਡੇ ਦਾ ਪ੍ਰੋਗਰਾਮ ਸੀ ਕੋਈ ਪ੍ਰੋ ਤਾਂ ਕਰਕੇ ਜੇ ਬੱਚੇ ਦਾ ਪ੍ਰੋਗਰਾਮ ਨਹੀਂ ਇੱਕ ਗਲਤੀ ਮੰਨਦਾ ਆਪਣੀ ਬੰਦੇ ਆ ਜੀ ਜਿਸੀ ਸ਼ਰਾਬ ਪੀ ਕੇ ਪਿੰਡ ਚ ਇਕੱਠੀ ਕਰ ਰਹੇ ਆ ਸੇਵਾ ਮੰਨਦੇ ਹੋ ਆ ਜੀ ਰਾਤ ਰਾਤ ਪੀਤੇ ਸੀ ਹੁਣ ਅੱਗੇ ਤੋਂ ਕਿਸੇ ਪਿੰਡ ਚ ਪੜੋਂਗੇ ਜਾ ਕੇ ਨਹੀਂ ਜੀ ਹੂੰ ਧੰਨਾ ਭਗਤ ਬਿਰਦਾਸ਼ ਰਤੋ ਜੀ ਅੱਠੀ ਕਰਦੇ ਹੋ ਬਾਬਾ ਜੀ ਇਹ ਤਾਂ ਆਪ ਕੋ ਮਹਿਨਤ ਤਾਂ ਥੋੜੀ ਦੇਰੀ ਹੋਈ ਹੈ ਅੱਛਾ ਚਾਰ ਪੰਜ ਮਹੀਨੇ ਹੋਏ ਆ ਤੇ ਕਿੰਨੇ ਦਿਨਾਂ ਬਾਅਦ ਸ਼ਰਾਬ ਪੀਨੇ ਹੁੰਦੇ ਸ਼ਰਾਬ ਤਾਂ ਨਹੀਂ ਪੀਤੀ ਬਾਬਾ ਜੀ ਨੇ ਰਾਤੀ ਪੀਤੀ ਬਸ ਬਾਬਾ ਜੀ ਨੇ ਪੀਤੀ ਆ ਹਾਂ ਰਾਤ ਨੂੰ ਪੀਤੀ ਤੁਸੀਂ ਨੇ ਪੀਤੀ ਨਹੀਂ ਤੁਸੀਂ ਪੀਤੀ ਨਹੀਂ ਹੁਣ ਥੋੜੀ ਪੀਤੀ ਹੋਈ ਆ ਨਹੀਂ ਪਿਆ ਕਿਹੜਾ ਪੀਤੀ ਹੈ ਹੈ ਅੱਛਾ ਉਹ ਬਾਬਾ ਜੀ ਕਿੰਨੇ ਚਿਰ ਬਾਅਦ ਪੀ ਲੈਂਦੇ ਨੇ ਉਹ ਤਾਂ ਗਦੀ ਗਦਾਈ ਪੀਤੇ ਉਹਨੂੰ ਤਾਂ ਰਾਤ ਨੂੰ ਪੀਤੀ ਹੋਣੀ ਆ ਜੀ ਗੁਰੂ ਮਹਾਰਾਜਾ ਬਾਣਾ ਪਾ ਕੇ ਤੁਸੀਂ ਪਿੰਡ ਚ ਸਰਾਫੀ ਕੇ ਸੇਵਾ ਇਕੱਠੀ ਕਰ ਦੋ ਤੁਹਾਨੂੰ ਅਲਾਉ ਕਰਦਾ ਕੋਈ ਨਹੀਂ ਮੰਨ ਤੋ ਇਹ ਗਲਤੀ ਆ ਮੰਨ ਜੀ ਅੱਗੇ ਤੋਂ ਕਿਸੇ ਪਿੰਡ ਚ ਪੜੋਗੇ ਨਹੀਂ ਜੀ ਪੜੋਗੇ ਇਹ ਜਿਹੜੀ ਅੱਜ ਇਹ ਅਸੀਂ ਕਾਰਵਾਈ ਕੀਤੀ ਹੈ ਜੀ ਨਗਰ ਤੋਂ ਹੀ ਵਿਖੇ ਇਹਨਾਂ ਨੇ ਲਗਭਗ ਹਫਤੇ 10 ਦਿਨ ਬਾਅਦ ਇਹ ਇੱਥੇ ਢੇਡਾ ਮਾਰਦੇ ਸੀ ਪਹਿਲਾਂ ਵੀ ਦੋ ਤਿੰਨ ਵਾਰ ਸਾਡੇ ਤੋਂ ਬਚ ਕੇ ਚਲੇ ਗਏ ਸਾਨੂੰ ਸ਼ੱਕ ਹੋਇਆ ਅਸੀਂ ਇਹਨਾਂ ਨੂੰ ਆਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਆ ਬਿਲਕੁਲ ਇਹ ਜਾਲੀ ਕੰਮ ਇਹਨਾਂ ਦਾ ਸਾਰਾ ਇਹਨਾਂ ਦੀ ਗੱਡੀ ਦਾ ਨੰਬਰ ਵੀ ਟ੍ਰੇਸ ਨਹੀਂ ਹੋ ਰਿਹਾ ਔਰ ਜਿਹੜੇ ਇਹ ਬੰਦੇ ਨੇ ਇਹਨਾਂ ਦੀ दारू ਪੀਤੀ ਹੋਈ ਹੈ ਜੀ ਇਥੋਂ ਸਮਾਨ ਇਕੱਠਾ ਕਰਦੇ ਨੇ ਪਿੰਡਾਂ ਚੋਂ ਤੇ ਅੱਗੇ ਜਾ ਕੇ ਸ਼ਾਮ ਨੂੰ ਵੇਚ ਕੇ ਉਹਦਾ दारू ਜਾਂ ਹੋਰ ਕੋਈ ਨਸ਼ਾ ਪੱਤਾ ਕਰਦੇ ਨੇ ਸਾਡੀ ਪ੍ਰਸ਼ਾਸਨ ਤੋਂ ਵੀ ਮੰਗਾ ਵੀ ਇਹੋ ਜਿਹੀ ਗਲਤ ਅੰਸਰਾਂ ਨੂੰ ਨੱਥ ਪਾਈ ਜਾਵੇ ਔਰ ਹੋਰ ਨਗਰਾਂ ਨੂੰ ਵੀ ਬੇਨਤੀ ਔਰ ਇਹੋ ਜਿਹੇ ਬੰਦਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਐਂਟਰੀ ਬੈਨ ਕਰ ਦੋ ਕੀ سزا ਦਵੋਗੇ ਇਹਨਾਂ ਨੂੰ ਅੱਗ ਤੋਂ ਬਸ ਫੇਰ ਸਜ਼ਾ ਤਾਂ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਜੀ ਹੁਣ ਅਸੀਂ ਤਾਂ ਆਪਣੀ ਇਹਨਾਂ ਤੋਂ ਪੁੱਛ ਪੜਤਾਲ ਕਰ ਲਈ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਉਹਨਾਂ ਨੂੰ ਕਹਾਂਗੇ ਵੀ ਇਹ ਦਿਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਦੇਖੋ ਜੀ ਜਿਹੜੇ ਵੀ ਪਿੰਡ ਦੇ ਵਿੱਚ ਘਟਨਾ ਹੋਈ ਹੈ ਬਹੁਤ ਮਾੜੀ ਬਾਗੀ ਘਟਨਾ ਆਈ ਹੈ ਇਹ ਹਨਾ ਗੁਰੂ ਦੇ ਬਾਣੇ ਦੇ ਵਿੱਚ ਫਿਰਦੇ ਨੇ ਇਹ ਸ਼ਰਾਬ ਪੀ ਕੇ ਬਹੁਤ ਹੀ ਮਾੜੀ ਗੱਲਾ ਜੀ ਅਸੀਂ ਸਾਰੇ ਹੀ ਪੰਜਾਬ ਦੇ ਲੋਕੋ ਨੇ ਹੀ ਬੇਨਤੀ ਕਰਦੇ ਆਂ ਕਿ ਜਿਹੜਾ ਵੀ ਪਿੰਡ ਦੇ ਵਿੱਚ ਬਾਹਰੋਂ ਬੰਦਾ ਆਉਂਦਾ ਚੰਗੀ ਤਰ੍ਹਾਂ ਪੁਸਪੜਤ ਪੁਸਪੜਤਾਲ ਕੀਤੀ ਜਾਵੇ ਉਹਨਾਂ ਦੀ ਆਈਡੈਂਟੀ ਚੈੱਕ ਕੀਤੀ ਜਾਵੇ ਕਿ ਬੰਦੇ ਸਹੀ ਨੇ ਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਜੀ ਅਸੀਂ ਜੇ ਸਾਡੇ ਨਗਰ ਸੂਹੀ ਦੇ ਵਿੱਚ ਸਾਡੇ ਪ੍ਰਧਾਨ ਜੀ ਖੜੇਨ ਦਲਵੀਰ ਸਿੰਘ ਜੀ ਤੇ ਅਸੀਂ ਤੇ ਸਾਡੇ ਸਰਪੰਚ ਜਨ ਅਸੀਂ ਬੰਦੇ ਫੜਿਆ ਜਿਹੜੇ ਬਿਰਧ ਆਸ਼ਰਮ ਦੇ ਨਾਂ ਤੇ ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕਰਦੇ ਤੇ ਕਣਕ ਇਕੱਠੀ ਕਰਦੇ ਤੇ ਉਹਨਾਂ ਨੂੰ ਜਦੋਂ ਅਸੀਂ ਫੜਿਆ ਉਹਨਾਂ ਦੀ ਪੁੱਛ ਪੜਤਾਲ ਕਰੀ ਤਾਂ ਉਹ ਸਰੇ ਆਮ ਜਾਲੀ ਸੀਗੇ ਉਹਨਾਂ ਦੇ ਸ਼ਰਾਬ ਪੀਤੀ ਹੋਈ ਸੀ ਉਹਨਾਂ ਦੀ ਤੇ ਉਹਨਾਂ ਦੇ ਦਸਤਾਰਾਂ ਸਜਾਈਆਂ ਹੋਈਆਂ ਤੇ ਚੋਲੇ ਪਾਏ ਹੋਏ ਸੀ ਤੇ ਕਿਰਪਾਨਾਂ ਵੀ ਪਾਈਆਂ ਹੋਈਆਂ ਸੀ ਇਸ ਕਰਕੇ ਸਾਰੇ ਨਗਰ ਨੇ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਫੜਿਆ ਤੇ ਇਹਨਾਂ ਤੋਂ ਪੁੱਛ ਪੜਤਾਲ ਕਰੀ ਇਹਨਾਂ ਤੋਂ ਕੋਈ ਆਇਡੈਂਟੀਫਾਈ ਨਹੀਂ ਹੋਇਆ ਅਸੀਂ ਕਿੱਥੋਂ ਆ ਕੌਣ ਆ ਤੇ ਇਹ ਹੋਰ ਪਿੰਡਾਂ 'ਚ ਵੀ ਜਾਂਦੇ ਨੇ ਅੱਜ ਅਸੀਂ ਨਗਰ ਥੂਈ ਦੇ ਵਿੱਚ ਫੜੇ ਨੇ ਸਾਡੀ ਹੋਰ ਪਿੰਡਾਂ ਨੂੰ ਵੀ ਬੇਨਤੀ ਆ ਸਾਰੇ ਨਗਰਾਂ ਨੂੰ ਵੀ ਇਹਨਾਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਐਂਟਰੀ ਹੋਣ ਤੋਂ ਪਹਿਲਾਂ ਨੂੰ ਆਇਡੈਂਟੀਫਾਈ ਕਰੋ ਇਹ ਧਰਮ ਦੇ ਨਾਂ ਤੇ ਇਹ ਬਦਨਾਮ ਕਰਦੇ ਨੇ ਕਿਰਪਾਨਾਂ ਪਾ ਕੇ ਦਿਨ ਚ ਇਹ ਇਕੱਠਾ ਕਰਦੇ ਨੇ ਰਸਨ ਪਾਣੀ ਕਣਕ ਸ਼ਾਮ ਨੂੰ ਵੇਚ ਕੇ ਇਹ ਸ਼ਰਾਬਾਂ ਪੀਂਦੇ ਨੇ ਕੋਈ ਇਹਨਾਂ ਨੂੰ ਧਰਮ ਦੀ ਕੋਈ ਇਹਨਾਂ ਨੂੰ ਹੋਣੀ ਹੈਗਾ ਵੀ ਸਾਡੇ ਧਰਮ ਦੀ ਬਦਨਾਮੀ ਹੁੰਦੀ ਆ ਕਿਰਪਾਨਾਂ ਇਹਨਾਂ ਦੇ ਪਾਇਆਂ ਹੋ ਜਾਨੇ ਸਾਰੇ ਨਗਰਾਂੋਂ ਫੜਿਆ ਹੁਣ ਇਹਨਾਂ ਦੇ ਅਸੀਂ ਕਾਰਵਾਈ ਵੀ ਕਰਾਂਗੇ ਤੇ ਉਹ ਹੋਰ ਨਗਰਾਂ ਸਰੋਂ ਬੇਤਿਕਰ ਇਹ ਲੋਕਾਂ ਤੋਂ ਇਹ ਟੋਲੇ ਤੋਂ ਸੱਚੇ ਇਤਰਾਹ ਹੋਏ ਟੋਲਾ 15 15 ਦਿਨ ਬਾਅਦ ਸਾਡੇ ਪਿੰਡ ਦੇ ਵਿੱਚ ਆ ਜਾਂਦਾ ਸੀਗਾ ਸਾਡੇ ਨਗਰ 'ਚ ਇਸ ਕਰਕੇ ਸਾਨੂੰ ਸ਼ੱਕ ਸੀ ਅੱਜ ਅਸੀਂ ਇਹਨਾਂ ਨੂੰ ਘੇਰ ਕੇ ਸਾਰਾ ਆਇਡੈਂਟੀਫਾਈ ਕਰਿਆ ਸऱ्याਮ ਇਹਨਾਂ ਨੇ ਸਿੱਖੀ ਨੂੰ ਸਾਡੀ ਨੂੰ ਬਦਨਾਮ ਕਰ ਰੱਖਿਆ ਇਹ ਲੋਕਾਂ ਟੋਲੇ ਨਹੀਂ ਆਂ ਦਿੱਤਾ ਦੇਖੋ ਜੀ ਅੱਜ ਸਵੇਰੇ ਸਾਡੇ ਪਿੰਡ ਦੇ ਵਿੱਚ ਇਹ ਤਿੰਨ ਚਾਰ ਬੰਦੇ ਜਿਹੜੇ ਬਾਹਰੋਂ ਆਏ ਨੇ ਸਰਾਰਤੀ ਨੇ ਤੇ ਇਹਨਾਂ ਦੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਭਰਪੂਰ ਤੇ ਰਾਤ ਤੇ ਵੀ ਤੇ ਹੁਣ ਵੀ ਸਮੈਲ ਆ ਰਹੀ ਆ ਤੇ ਅੱਜ ਇਹ ਸਾਡੇ ਪਿੰਡ ਦੇ ਵਿੱਚ ਜਿਹੜੇ ਫਿਰੇ ਗਏ ਨੇ ਇਹਨਾਂ ਨੂੰ ਫੜਿਆ ਗਿਆਗਾ ਤਾ ਪਹਿਲਾਂ ਵੀ ਇਹਨਾਂ ਨੂੰ ਸੀ ਵਾਰਨਿੰਗ ਦਿੱਤੇ ਕਈ ਵਾਰ ਵੀ ਸਾਡੇ ਪਿੰਡ ਦੇ ਵਿੱਚ ਇਹ ਤੁਸੀਂ ਬਿਨਾ ਪਰਮਿਸ਼ਨ ਤੋਂ ਕਿਸੇ ਵੀ ਤਰ੍ਹਾਂ ਦਾ ਪਿੰਡ ਚ ਐਂਟਰੀ ਨਹੀਂ ਕਰਨੀ ਪਰ ਇਹ ਬਿਨਾ ਦੱਸੇ ਪੰਚਾਇਤ ਨੂੰ ਹਰ ਕਿਸੇ ਵੀ ਬੰਦੇ ਤੋਂ ਬਿਨਾ ਇਹ ਪਿੰਡ ਦੇ ਵਿੱਚ ਐਂਟਰੀ ਕਰਦੇ ਨੇ ਤੇ ਹੁਣ ਜਦੋਂ ਫੜੇ ਗਏ ਨੇ ਤਾਂ ਇਹਨਾਂ ਦੇ ਮੂੰਹਾਂ ਦੇ ਵਿੱਚ ਸਾਰੇ ਦੇ ਬੰਦੇ ਸ਼ਰਾਬ ਪੀਤੀ ਹੋਈ ਆ ਗੁਰੂ ਘਰ ਵੀ ਇਹ ਅਲਾਸਮੈਂਟ ਕਰਕੇ ਆਏ ਨੇ ਜੋ ਕਿ ਇੱਕ ਬਹੁਤ ਮੰਦਭਗੀ ਘਟਨਾ ਕਹੀ ਜਾ ਸਕਦੀ ਆ ਤੇ ਇਸ ਦਾ ਬਸ ਇਹ ਇਹਨਾਂ ਨੂੰ ਕਹਿੰਦੇ ਨੇ ਦੇ ਆਪਣੇ ਕੱਪੜੇ ਤਲਾਸ਼ੀ ਵੀ ਲੈਤੇ ਨੇ ਦੇ ਦਸਤਾਰਾ ਵੀ ਸਜਾਈਆਂ ਹੋਈਆਂ ਨੇ ਸਿਕਿਓ ਦੇ ਵਿੱਚ ਤੇ ਗਾਤਰੀ ਪਾਏ ਹੋਏ ਨੇ ਫਿਰ ਵੀ ਇਹ ਸ਼ਰਾਬੀ ਕੇ ਸਾਡੇ ਪਿੰਡ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ ਆਏ ਨੇ ਟਾਡੇ ਦੇ ਵਿੱਚ ਜਾਂਦੇ ਨੇ ਕਿਸੇ ਬਾਰਦਾਤ ਨੂੰ ਅੰਜਾਮ ਦੇ ਸਕਦੇ ਨੇ ਪਿੰਡਾਂ ਦੇ ਵਿੱਚ ਆ ਕੇ ਰਾਤ ਬਰਾਤੇ ਕਿਉਂਕਿ ਹੁਣ ਸਾਮਾ ਬਹੁਤ ਮਾੜਾ ਜੀ ਕਟਨਾਵਾ ਹੁੰਦੀਆਂ ਨੇ ਬਾਰਦਾਤਾਂ ਹੁੰਦੀਆਂ ਨੇ ਬੱਚੇ ਵੀ ਚੱਕੇ ਜਾ ਸਕਦੇ ਹੋਰ ਵੀ ਲੁੱਟਾਂ ਖੁੱਟਾਂ ਹੋ ਰਹੀਆਂ ਨੇ ਇਹ ਦਿਨਾਂ ਦੇ ਵਿੱਚ ਆਉਂਦੇ ਨੇ ਤਾਂ ਰਾਤ ਨੂੰ ਕਿਸੇ ਵੀ ਘਟਨਾ ਨੂੰ ਵੱਡੇ ਨੂੰ ਉਹ ਦੇ ਸਕਦੇ ਨੇ ਜਾਮ ਜੀ ਇਹ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਵੀ ਇਹਨਾਂ ਤੇ ਵੱਧ ਤੋਂ ਵੱਧ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਹੋਰ ਵੀ ਕਿਹਾ ਵੀ ਪਿੰਡ ਦੇ ਵਿੱਚ ਜਾਣ ਤੋਂ ਇਹ ਪਰਹੇਜ਼ ਕਰਨੋ